ਤਾਂ punjab ਦੇ ਸਾਬਕਾ ਖਜ਼ਾਨਾ ਮੰਤਰੀ ਅਤੇ ਭਾਜਪਾ ਦੇ ਸੀਨੀਅਰ ਨੇਤਾ Manpreet Singh Badal ਅੱਜ ਭਾਜਪਾ ਦਫ਼ਤਰ ਖੰਨਾ ਸਮਾਰਕ ਪਹੁੰਚੇ ਨੇ ਔਰ ਹੜ੍ਹਾਂ ਦੇ ਮੁੱਦੇ ਤੇ ਉਹਨਾਂ ਨੇ ਪ੍ਰੈਸ ਨਾਲ ਗੱਲਬਾਤ ਕੀਤੀ ਹੈ ਔਰ ਪਹਿਲੀ ਵਾਰ ਪਹੁੰਚੇ ਨੇ ਇੱਥੇ ਖੰਨਾ ਸਮਾਰਕ ਤੇ ਉਹਨਾਂ ਦਾ ਇੱਥੇ ਆਇਆਂ ਨੂੰ ਜਿਹੜਾ ਕਿ ਜੀ ਆਇਆਂ ਆਖਿਆ ਜਾ ਰਿਹਾ ਹੈ। ਗਰਮਜੋਸ਼ੀ ਨਾਲ ਜਿਹੜਾ ਕਿ ਉਹਨਾਂ ਦਾ ਸਵਾਗਤ ਵੀ ਜਿਹੜਾ ਇੱਥੇ ਉਹ ਕੀਤਾ ਜਾ ਰਿਹਾ ਹੈ। ਤਾਂ ਬਿਲਕੁਲ ਕਿਉਂਕਿ ਜੋ ਤਰਾਸਦੀ ਆਈ ਹੈ, 2 ਮਹੀਨੇ ਲਗਾਤਾਰ ਹੜ੍ਹਾਂ ਦੇ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ, ਉਸ ਦੇ ਸੰਬੰਧ ਵਿੱਚ ਅੱਜ Manpreet Singh Badal ਵੱਲੋਂ ਇੱਕ ਖਾਸ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਬਾਦਲ ਸਾਹਿਬ, ਜਿਹੜੇ ਹੜ੍ਹ ਆਏ ਨੇ ਇਹ ਮੈਨ ਮੇਡ ਨੇ ਜਾਂ ਮਾਨ ਮੇਡ ਨੇ, ਇਹਦੇ ਬਾਰੇ ਬਹੁਤ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ।
ਮਾਨ ਮੇਡ ਹੀ ਹੈ ਔਰ ਮੈਂ ਜਿਸ ਤਰ੍ਹਾਂ ਆਪਣੀ ਪ੍ਰੈਸ ਕਾਨਫਰੰਸ ਵੀ ਸਮਝਾਇਆ ਕਿ ਡੈਮਾਂ ਦੀ ਜਿਹੜੀ ਮੈਨੇਜਮੈਂਟ ਹੈ, ਡੈਮਾਂ ਦੀ ਮੈਨੇਜਮੈਂਟ ਨਹੀਂ ਹੋ ਸਕੀ, ਸਿਲਟ ਕਲੀਅਰੈਂਸ ਦੀ ਨਹੀਂ ਹੋ ਸਕੀ, ਜਿਹੜੇ ਕਮਜ਼ੋਰ ਜਿਹੜੇ ਨਿਸ਼ਾਨ ਸੀ ਉਹਨਾਂ ਦੀ ਮੁਰੰਮਤ ਨਹੀਂ ਹੋ ਸਕੀ, ਫਲੱਡ ਤੋਂ ਪਹਿਲਾਂ ਜਿਹੜੀਆਂ ਮੀਟਿੰਗਾਂ ਉਹ ਮੀਟਿੰਗਾਂ ਹੀ ਤੈਅ ਨਹੀਂ ਹੋਈਆਂ। ਸੋ ਕਈ ਕਿਸਮ ਦੇ ਜਿਹੜੇ ਕਾਰਨ ਰਲ ਗਏ ਜਿਹਦੇ ਨਾਲ ਇਹ ਮਾਨ ਮੇਡ ਹੋ ਗਿਆ।
punjab ਅੰਦਰ ਸਰ ਜਿਹੜਾ ਕਰਜ਼ਾ ਉਹ ਲਗਾਤਾਰ ਵੱਧ ਰਿਹਾ ਹੈ, punjab ਕਿਹੜੇ ਪਾਸੇ ਜਾ ਰਿਹਾ?
ਦੇਖੋ ਹੁਣ ਇਹ ਦੇਖੋ ਕੌਮਾਂ ਦੇ ਮਿਜਾਜ਼ ਹੁੰਦੇ ਆ। ਜੇ punjab ਨੇ ਕਰਜ਼ ਤੇ ਹੀ ਜ਼ਿੰਦਾ ਰਹਿਣਾ ਤਾਂ ਫਿਰ ਇਹ punjab ਦਾ ਸ਼ੌਕ ਹੈ ਜੀ। ਬਟ ਅਖੀਰ ਕੀ ਹੋਣਾ ਹੈ, DainikSavera ਦੇ ਕੈਮਰੇ ਦੇ ਜ਼ਰੀਏ ਜਿਹੜਾ ਮੇਰਾ ਕਰਜ਼ ਹੈ ਉਹ ਮੈਨੂੰ ਚੁਕਾਉਣਾ ਪੈਣਾ। ਜੇ ਮੈਂ ਨਾ ਚੁਕਾ ਸਕਿਆ ਤਾਂ ਮੇਰੇ ਬੇਟੇ ਨੂੰ ਦੇਣਾ ਪਏਗਾ, ਜੇ ਮੇਰਾ ਬੇਟਾ ਨਾ ਦੇ ਸਕਿਆ ਮੇਰੇ ਪੋਤੇ ਨੂੰ ਦੇਣਾ ਪੈਣਾ। ਮੈਨੂੰ ਲੱਗਦਾ ਹੱਦ ਤੱਕ punjab ਦੇ ਲੋਕ ਇਸ ਆਸ 'ਚ ਵੀ ਲੱਗੇ ਹੈ ਕਿ ਸਾਡਾ ਕਰਜ਼ਾ ਕੋਈ ਮਾਫ ਕਰ ਦੂਗਾ। ਕਰਜ਼ਾ ਮਾਫ ਨਹੀਂ ਹੋਣਾ। ਕੌਮਾਂ ਦੀਆਂ ਤਕਦੀਰਾਂ ਚਮਕਾਉਣੀਆਂ ਤਾਂ ਮਿਹਨਤ ਕਰਨੀ ਪੈਣੀ ਹੈ ਔਰ ਕੋਈ ਨਾ ਕੋਈ ਮਿਹਨਤ ਲਈ ਕੋਈ ਨਾ ਕੋਈ ਪਲੈਨਿੰਗ ਵੀ ਜਿਹੜੀ ਹੈ ਉਹ ਕਰਨੀ ਪਏਗੀ। ਔਰ ਜੇ ਇਸ punjab ਨੂੰ ਕੋਈ ਇਸ ਨਰਕ ਚੋਂ ਕੱਢ ਸਕਦਾ ਹੈ ਤੇ ਉਹ ਪ੍ਰਧਾਨ ਮੰਤਰੀ ਮੋਦੀ ਸਾਹਿਬ ਔਰ ਅਮਿਤ ਸ਼ਾਹ ਦੀ ਜੋੜੀ ਕੱਢ ਸਕਦੀ ਹੈ ਔਰ BJP ਦੀ ਜਿਹੜੀ ਸ਼ਕਤੀ ਕੱਢ ਸਕਦੀ। Thank you.
Last ਸਵਾਲ ਲੈ ਲਓ ਇੱਕ। ਲਗਾਤਾਰ punjab ਅੰਦਰੋਂ ਇਹ ਆਵਾਜ਼ ਉੱਠਦੀ ਵੀ ਕੇਂਦਰ ਸਰਕਾਰ punjab ਨਾਲ ਹਰ ਵਾਰ ਵਿਤਕਰਾ ਕਰਦੀ ਹੈ, ਮਤਲਬ ਇਹ ਮਾਮਲਾ ਸਲੂਕ ਕਰਦੀ ਹੈ। 60,000 ਕਰੋੜ ਕਹਿੰਦੇ ਨੇ GST ਦਬਾ ਕੇ ਰੱਖਿਆ ਹੋਇਆ ਸਾਡਾ।
ਦੇਖੋ, ਸੁਪਨੇ ਲੈਣ ਤੋਂ ਤਾਂ ਕੋਈ ਰੋਕ ਨਹੀਂ ਸਕਦਾ। ਤਾਂ 60,000 ਕਰੋੜ ਜੇ punjab ਦੇ ਖਜ਼ਾਨਾ ਮੰਤਰੀ ਹਰ ਵਾਰੀ GST council ਦੀ ਮੀਟਿੰਗ 'ਚ ਜਾਂਦੇ ਆ ਤਾਂ ਉਸ ਕਾਉਂਸਲ ਦੀ ਮੀਟਿੰਗ ਜਿਹੜਾ ਕਿ ਸਹੀ ਫੋਰਮ ਹੈ, ਉੱਥੇ ਕਦੇ ਇਹਨਾਂ ਨੇ ਇਹ ਮੁੱਦਾ ਚੱਕਿਆ ਵੀ ਸਾਡਾ 50,000 ਕਰੋੜ ਹੈ ਵੀ ਇਹ ਤੁਸੀਂ ਕਿਉਂ ਨਹੀਂ ਵਾਪਸ ਕਰ ਰਹੇ? ਤਾਂ ਸੁਪਨੇ ਲੈ ਰਹੇ ਕਿ ਸਾਡੇ 50,000 ਕਰੋੜ ਹੈ, ਇੱਕ ਵੀ ਰੁਪਈਆ ਨਹੀਂ ਹੈ ਜੀ GST ਦਾ। GST ਦਾ ਜਿਹੜਾ ਕੰਪਨਸੇਸ਼ਨ ਸੀ ਉਹ 5 ਸਾਲਾਂ ਸੀ। 5 ਸਾਲ ਜਿਹੜੇ ਹੈ 2000 22 ਕਿ 23 ਚ ਖਤਮ ਹੋ ਚੁੱਕਿਆ ਹੈ। ਇਸ ਤੋਂ ਬਾਅਦ ਕਿਸੇ ਵੀ ਸਟੇਟ ਨੂੰ ਕੰਪਨਸੇਸ਼ਨ ਨਹੀਂ ਦਿੱਤੀ ਗਈ। ਸੋ ਇਸ ਕਿਸਮ ਦੇ ਹਾਲਾਤ ਹੈ। Thank you.
ਬਿਲਕੁਲ ਜੀ, ਤੇ ਮਨਪ੍ਰੀਤ ਸਿੰਘ ਬਾਦਲ ਅੱਜ ਇੱਥੇ ਪਹੁੰਚੇ ਸੀ ਔਰ ਹੜ੍ਹਾਂ ਦੇ ਮੁੱਦੇ ਤੇ ਜੋ ਕਿ ਇਹਨਾਂ ਨੇ ਗੱਲਬਾਤ ਕੀਤੀ ਮੀਡੀਆ ਨਾਲ, ਔਰ ਉਹਨਾਂ ਨੇ ਆਖਿਆ ਵੀ ਜਿਹੜੇ ਹੜ੍ਹ ਨੇ ਉਹ ਕੁਦਰਤੀ ਘੱਟ ਤੇ ਜੋ ਸਰਕਾਰ ਦੀ ਅਣਗਹਿਲੀ ਦਾ ਜ਼ਿਆਦਾ ਨਤੀਜਾ ਨੇ, ਜਿਸ ਕਰਕੇ ਪੰਜਾਬ ਨੂੰ ਬਹੁਤ ਵੱਡਾ ਖਮਿਆਜ਼ਾ ਭੁਗਤਣਾ ਪਿਆ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera TV, Amritsar. ਤਾਂ punjab ਦੇ ਸਾਬਕਾ ਖਜ਼ਾਨਾ ਮੰਤਰੀ ਅਤੇ ਭਾਜਪਾ ਦੇ ਸੀਨੀਅਰ ਨੇਤਾ ਮਨਪ੍ਰੀਤ ਸਿੰਘ ਬਾਦਲ ਅੱਜ ਭਾਜਪਾ ਦਫ਼ਤਰ ਖੰਨਾ ਸਮਾਰਕ ਪਹੁੰਚੇ ਨੇ ਔਰ ਹੜ੍ਹਾਂ ਦੇ ਮੁੱਦੇ ਤੇ ਉਹਨਾਂ ਨੇ ਪ੍ਰੈਸ ਨਾਲ ਗੱਲਬਾਤ ਕੀਤੀ ਹੈ ਔਰ ਪਹਿਲੀ ਵਾਰ ਪਹੁੰਚੇ ਨੇ ਇੱਥੇ ਖੰਨਾ ਸਮਾਰਕ ਤੇ ਉਹਨਾਂ ਦਾ ਇੱਥੇ ਆਇਆਂ ਨੂੰ ਜਿਹੜਾ ਕਿ ਜੀ ਆਇਆਂ ਆਖਿਆ ਜਾ ਰਿਹਾ ਹੈ, ਗਰਮਜੋਸ਼ੀ ਨਾਲ ਜਿਹੜਾ ਕਿ ਉਹਨਾਂ ਦਾ ਸਵਾਗਤ ਵੀ ਜਿਹੜਾ ਇੱਥੇ ਉਹ ਕੀਤਾ ਜਾ ਰਿਹਾ ਹੈ। ਤਾਂ ਬਿਲਕੁਲ, ਕਿਉਂਕਿ ਜੋ ਤਰਾਸਦੀ ਆਈ ਹੈ, 2 ਮਹੀਨੇ ਲਗਾਤਾਰ ਹੜ੍ਹਾਂ ਦੇ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ, ਉਹ ਉਸ ਦੇ ਸੰਬੰਧ ਵਿੱਚ ਅੱਜ ਮਨਪ੍ਰੀਤ ਸਿੰਘ ਬਾਦਲ ਵੱਲੋਂ ਇੱਕ ਖਾਸ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਬਾਦਲ ਸਾਹਿਬ, ਜਿਹੜੇ ਹੜ੍ਹ ਆਏ ਨੇ ਇਹ ਮੈਨ ਮੇਡ ਨੇ ਜਾਂ ਮਾਨ ਮੇਡ ਨੇ, ਇਹਦੇ ਬਾਰੇ ਬਹੁਤ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ।
ਮਾਨ ਮੇਡ ਹੀ ਹੈ। ਔਰ ਮੈਂ ਜਿਸ ਤਰ੍ਹਾਂ ਆਪਣੀ ਪ੍ਰੈਸ ਕਾਨਫਰੰਸ ਵਿੱਚ ਸਮਝਾਇਆ ਕਿ ਡੈਮਾਂ ਦੀ ਜਿਹੜੀ ਮੈਨੇਜਮੈਂਟ ਹੈ, ਡੈਮਾਂ ਦੀ ਮੈਨੇਜਮੈਂਟ ਨਹੀਂ ਹੋ ਸਕੀ, ਸਿਲਟ ਕਲੀਅਰੈਂਸ ਦੀ ਨਹੀਂ ਹੋ ਸਕੀ, ਜਿਹੜੇ ਕਮਜ਼ੋਰ ਜਿਹੜੇ ਨਿਸ਼ਾਨ ਸੀ ਉਹਨਾਂ ਦੀ ਮੁਰੰਮਤ ਨਹੀਂ ਹੋ ਸਕੀ, ਫਲੱਡ ਤੋਂ ਪਹਿਲਾਂ ਜਿਹੜੀਆਂ ਮੀਟਿੰਗਾਂ ਉਹ ਮੀਟਿੰਗਾਂ ਹੀ ਤੈਅ ਨਹੀਂ ਹੋਈਆਂ। ਸੋ ਕਈ ਕਿਸਮ ਦੇ ਜਿਹੜੇ ਕਾਰਨ ਰਲ ਗਏ ਜਿਹਦੇ ਨਾਲ ਇਹ ਮਾਨ ਮੇਡ ਹੋ ਗਿਆ।
punjab ਅੰਦਰ ਸਰ ਜਿਹੜਾ ਕਰਜ਼ਾ ਉਹ ਲਗਾਤਾਰ ਵੱਧ ਰਿਹਾ ਹੈ, punjab ਕਿਹੜੇ ਪਾਸੇ ਜਾ ਰਿਹਾ?
ਦੇਖੋ ਹੁਣ ਇਹ ਦੇਖੋ ਕੌਮਾਂ ਦੇ ਮਿਜਾਜ਼ ਹੁੰਦੇ ਆ। ਜੇ punjab ਨੇ ਕਰਜ਼ ਤੇ ਹੀ ਜ਼ਿੰਦਾ ਰਹਿਣਾ ਤਾਂ ਫਿਰ ਇਹ punjab ਦਾ ਸ਼ੌਕ ਹੈ ਜੀ। ਬਟ ਅਖੀਰ ਕੀ ਹੋਣਾ ਹੈ, DainikSavera ਦੇ ਕੈਮਰੇ ਦੇ ਜ਼ਰੀਏ ਜਿਹੜਾ ਮੇਰਾ ਕਰਜ਼ ਹੈ ਉਹ ਮੈਨੂੰ ਚੁਕਾਉਣਾ ਪੈਣਾ। ਜੇ ਮੈਂ ਨਾ ਚੁਕਾ ਸਕਿਆ ਤਾਂ ਮੇਰੇ ਬੇਟੇ ਨੂੰ ਦੇਣਾ ਪਏਗਾ, ਜੇ ਮੇਰਾ ਬੇਟਾ ਨਾ ਦੇ ਸਕਿਆ ਮੇਰੇ ਪੋਤੇ ਨੂੰ ਦੇਣਾ ਪੈਣਾ। ਮੈਨੂੰ ਲੱਗਦਾ ਹੱਦ ਤੱਕ punjab ਦੇ ਲੋਕ ਇਸ ਆਸ 'ਚ ਵੀ ਲੱਗੇ ਹੈ ਕਿ ਸਾਡਾ ਕਰਜ਼ਾ ਕੋਈ ਮਾਫ ਕਰ ਦੂਗਾ। ਕਰਜ਼ਾ ਮਾਫ ਨਹੀਂ ਹੋਣਾ। ਕੌਮਾਂ ਦੀਆਂ ਤਕਦੀਰਾਂ ਚਮਕਾਉਣੀਆਂ ਤਾਂ ਮਿਹਨਤ ਕਰਨੀ ਪੈਣੀ ਹੈ ਔਰ ਕੋਈ ਨਾ ਕੋਈ ਮਿਹਨਤ ਲਈ ਕੋਈ ਨਾ ਕੋਈ ਪਲੈਨਿੰਗ ਵੀ ਜਿਹੜੀ ਹੈ ਉਹ ਕਰਨੀ ਪਏਗੀ। ਔਰ ਜੇ ਇਸ punjab ਨੂੰ ਕੋਈ ਇਸ ਨਰਕ ਚੋਂ ਕੱਢ ਸਕਦਾ ਹੈ ਤੇ ਉਹ ਪ੍ਰਧਾਨ ਮੰਤਰੀ ਮੋਦੀ ਸਾਹਿਬ ਔਰ ਅਮਿਤ ਸ਼ਾਹ ਦੀ ਜੋੜੀ ਕੱਢ ਸਕਦੀ ਹੈ ਔਰ BJP ਦੀ ਜਿਹੜੀ ਸ਼ਕਤੀ ਕੱਢ ਸਕਦੀ। Thank you.
Last ਸਵਾਲ ਲੈ ਲਓ ਇੱਕ। ਲਗਾਤਾਰ punjab ਅੰਦਰੋਂ ਇਹ ਆਵਾਜ਼ ਉੱਠਦੀ ਵੀ ਕੇਂਦਰ ਸਰਕਾਰ punjab ਨਾਲ ਹਰ ਵਾਰ ਵਿਤਕਰਾ ਕਰਦੀ ਹੈ, ਮਤਲਬ ਇਹ ਮਾਮਲਾ ਸਲੂਕ ਕਰਦੀ ਹੈ। 60,000 ਕਰੋੜ ਕਹਿੰਦੇ ਨੇ GST ਦਬਾ ਕੇ ਰੱਖਿਆ ਹੋਇਆ ਸਾਡਾ।
ਦੇਖੋ, ਸੁਪਨੇ ਲੈਣ ਤੋਂ ਤਾਂ ਕੋਈ ਰੋਕ ਨਹੀਂ ਸਕਦਾ। ਤਾਂ 60,000 ਕਰੋੜ ਜੇ punjab ਦੇ ਖਜ਼ਾਨਾ ਮੰਤਰੀ ਹਰ ਵਾਰੀ GST council ਦੀ ਮੀਟਿੰਗ 'ਚ ਜਾਂਦੇ ਆ, ਤਾਂ ਉਸ ਕਾਉਂਸਲ ਦੀ ਮੀਟਿੰਗ ਜਿਹੜਾ ਕਿ ਸਹੀ ਫੋਰਮ ਹੈ, ਉੱਥੇ ਕਦੇ ਇਹਨਾਂ ਨੇ ਇਹ ਮੁੱਦਾ ਚੱਕਿਆ ਵੀ ਸਾਡਾ 50,000 ਕਰੋੜ ਹੈ, ਵੀ ਇਹ ਤੁਸੀਂ ਕਿਉਂ ਨਹੀਂ ਵਾਪਸ ਕਰ ਰਹੇ? ਤਾਂ ਸੁਪਨੇ ਲੈ ਰਹੇ ਕਿ ਸਾਡੇ 50,000 ਕਰੋੜ ਹੈ, ਇੱਕ ਵੀ ਰੁਪਈਆ ਨਹੀਂ ਹੈ ਜੀ GST ਦਾ। GST ਦਾ ਜਿਹੜਾ ਕੰਪਨਸੇਸ਼ਨ ਸੀ ਉਹ 5 ਸਾਲਾਂ ਸੀ, 5 ਸਾਲ ਜਿਹੜੇ ਹੈ 2022 ਕੇ 23 ਚ ਖਤਮ ਹੋ ਚੁੱਕੇ ਹੈ। ਇਸ ਤੋਂ ਬਾਅਦ ਕਿਸੇ ਵੀ ਸਟੇਟ ਨੂੰ ਕੰਪਨਸੇਸ਼ਨ ਨਹੀਂ ਦਿੱਤੀ ਗਈ। ਸੋ ਇਸ ਕਿਸਮ ਦੇ ਹਾਲਾਤ ਹੈ। Thank you.
ਬਿਲਕੁਲ ਜੀ, Manpreet Singh Badal ਅੱਜ ਇੱਥੇ ਪਹੁੰਚੇ ਸੀ ਔਰ ਹੜ੍ਹਾਂ ਦੇ ਮੁੱਦੇ ਤੇ ਜੋ ਕਿ ਇਹਨਾਂ ਨੇ ਗੱਲਬਾਤ ਕੀਤੀ ਮੀਡੀਆ ਨਾਲ, ਔਰ ਉਹਨਾਂ ਨੇ ਆਖਿਆ ਵੀ ਜਿਹੜੇ ਹੜ੍ਹ ਨੇ ਉਹ ਕੁਦਰਤੀ ਘੱਟ ਤੇ ਜੋ ਸਰਕਾਰ ਦੀ ਅਣਗਹਿਲੀ ਦਾ ਜ਼ਿਆਦਾ ਨਤੀਜਾ ਨੇ, ਜਿਸ ਕਰਕੇ punjab ਨੂੰ ਬਹੁਤ ਵੱਡਾ ਖਮਿਆਜ਼ਾ ਭੁਗਤਣਾ ਪਿਆ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera TV, Amritsar.